ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿਹੜਾ ਹਿੱਸਾ ਆਪਾਂ ਇਹਦੇ ਵਿੱਚ ਯੂਜ਼ੀ ਗੇਅਰ ਵਾਲਾ ਫਿੱਟ ਕਰ ਰਹੇ ਹਾਂ ਆਪਾਂ। Tractor ਦੇ ਵਿੱਚ ਅੱਗ ਪੈਣ ਕਾਰਨ ਕਰਕੇ ਤੁਹਾਨੂੰ ਪਤਾ ਇਹਦੀਆਂ ਸੀਲਾਂ ਵਗੈਰਾ ਆਪਾਂ ਨੂੰ ਚੈੱਕ ਕਰਨੀਆਂ ਪੈਣਗੀਆਂ। ਆਹ ਮੇਨ ਸ਼ਾਫਟ ਵਾਲੀਆਂ, ਪੀਟੀਓ ਵਾਲੀਆਂ ਸ਼ਾਫਟ ਹੋ ਗਈ ਤੇ ਆਹ ਮੇਨ ਗੇਅਰਾਂ ਵਾਲੀ, ਇਹ ਤਾਂ ਬਿਲਕੁਲ ਇਹਦੇ ਟੱਚ ਵੀ ਨਹੀਂ ਹੋਈ। ਲਓ ਜੀ, ਜੋ ਸਮਾਨ ਸੀ ਆਪਣਾ ਸਾਰਾ ਜਿਹੜਾ ਹਾਲੈਂਡ ਤਿਆਰ ਕਰ ਰਹੇ ਹਾਂ ਅੰਮ੍ਰਿਤਸਰ ਵਾਲਾ, ਸਾਰਾ ਲੈ ਲਿਆ ਸੀ ਆਪਾਂ। ਆਹ CRD ਆ ਗਿਆ ਆਪਣਾ 56 ਵੀ ਹਨਾ, ਆ ਕਿਵੇਂ ਲਿਬੜਿਆ ਜਾ ਕੇ ਚੱਕੜ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਆਓ ਅੱਜ ਗੱਲਬਾਤ ਕਰਦੇ ਹਾਂ ਜਿਹੜਾ ਕਿ ਆਪਣਾ New Holland Tractor ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਖੋਲ੍ਹਿਆ ਵਾ ਸੀ, ਆਪਣੇ ਕੋਲੇ ਆਇਆ ਵਾ ਸੀਗਾ। ਤੇ ਸੋ ਅੱਜ ਇਸ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਉਹ ਹਿੱਸਾ ਖੋਲ੍ਹ ਕੇ ਕੀ ਉਹਦੇ ਵਿੱਚ ਪ੍ਰੋਬਲਮ ਨਿਕਲਦੀ ਆ, ਕਿਹੜਾ ਕਿਹੜਾ ਆਪਣਾ ਪਾਰਟਸ ਆ ਜਿਹੜਾ ਹਿੱਸਾ ਲੈ ਕੇ ਆਏ ਆਪਾਂ ਉਹਦੇ ਵਿੱਚ ਪੈਣਾ ਹਨਾ, ਸਾਰਾ ਤੁਹਾਨੂੰ ਇਸ ਵਲੌਗ 'ਚ ਦਿਖਾਇਆ ਜਾਊਗਾ। ਆਓ ਬਾਕੀ ਗੱਲਬਾਤ ਕਰਦੇ ਹਾਂ ਦੂਜੇ ਕਰਕੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਹੜਾ ਹਿੱਸਾ ਆਪਾਂ ਇਹਦੇ ਵਿੱਚ ਯੂਜ਼ੀ ਗੇਅਰ ਵਾਲਾ ਫਿੱਟ ਕਰ ਰਹੇ ਹਾਂ ਆਪਾਂ, ਆਹ ਵਾਲਾ, ਇਹ ਯੂਜ਼ੀ ਗੇਅਰ ਵਾਲਾ ਹਿੱਸਾ ਵਾ। ਇਹਦੇ ਵਿੱਚ ਕਿਉਂਕਿ Tractor ਨੂੰ ਅੱਗ ਪਈ ਵੀ ਸੀ ਜਿਹੜਾ Tractor ਦਾ ਹਿੱਸਾ ਲੈ ਕੇ ਆਏ ਆ, ਪਰ ਲੇਕਿਨ ਹਿੱਸਾ ਹੈਗਾ ਉੱਚੇ ਮਾਡਲ ਦਾ, ਬਿਲਕੁਲ ਬ੍ਰਾਂਡ ਨਿਊ ਉੱਚੇ ਮਾਡਲ ਦਾ, ਜਮਾ 21-22 ਮਾਡਲ ਦਾ ਹਿੱਸਾ, ਪਰ ਲੇਕਿਨ Tractor ਦੇ ਵਿੱਚ ਅੱਗ ਪੈਣ ਕਾਰਨ ਕਰਕੇ ਤੁਹਾਨੂੰ ਪਤਾ ਇਹਦੀਆਂ ਸੀਲਾਂ ਵਗੈਰਾ ਆਪਾਂ ਨੂੰ ਚੈੱਕ ਕਰਨੀਆਂ ਪੈਣਗੀਆਂ। ਬਾਕੀ ਇਹਦੇ ਵਿੱਚ ਜਿਹੜੀ ਪੀਟੀਓ ਸ਼ਾਫਟ ਆ ਬਿਲਕੁਲ ਜਾਮ ਹੋਈ ਵੀ ਆ, ਇਹ ਘੁੰਮਦੀ ਨਹੀਂ ਗੀ ਐ ਜ਼ੋਰ ਲਾਏ ਤੋਂ। ਜੇ ਘੁੰਮਣ ਨਾ ਕਾਰਨ ਕਰਕੇ ਫਿਰ ਆਪਾਂ ਇਹਨੂੰ ਖੋਲਾਂਗੇ ਤੇ ਇਹਦੇ ਇੱਧਰ ਰਬੜ ਰਿੰਗ ਸੀਲਾਂ ਵਗੈਰਾ, ਲਿਫਟ ਲੀਵਰ ਵਾਲੇ ਰਬੜ ਰਿੰਗ ਵਗੈਰਾ ਜਿਹੜੇ ਗਰਮ ਹੋ ਕੇ ਜਿਹੜੇ ਡੈਮੇਜ ਹੋਏ ਆਪਾਂ ਨੂੰ ਉਹ ਕਰਨੇ ਪੈਣਗੇ, ਠੀਕ ਹੈ ਨਾ। ਬਾਕੀ ਇਹਦਾ ਡਿਸਟ੍ਰੀਬਿਊਟਰ ਵੀ ਬਿਲਕੁਲ ਜਾਮ ਆਗਾ, ਆਹ ਵਾਲਾ ਡਿਸਟ੍ਰੀਬਿਊਟਰ, ਤੇ ਇਹ ਵੀ ਆਪਣਾ ਖੋਲ੍ਹਦੇ ਆ ਹਨਾ। ਤੇ ਚਲੋ ਬਾਕੀ ਵੀਡੀਓ ਨਾਲ ਜੁੜ ਰਹੇ ਹੋ ਤੇ ਬਾਕੀ ਕਰਦੇ ਆ ਦਾ ਕੰਮ ਸਟਾਰਟ ਆਪਾਂ, ਤੇ ਕੰਮ ਸਟਾਰਟ ਕਰਕੇ ਦੇਖਦੇ ਹਾਂ ਆਪਾਂ ਕੀ ਕੀ ਇਹਦੇ ਵਿੱਚ ਡੈਮੇਜ ਨਿਕਲਦਾ। ਸਭ ਤੋਂ ਪਹਿਲਾਂ ਆਪਾਂ ਪੱਟਦੇ ਹਾਂ ਤੇ ਗੇਅਰ ਟਾਪੇ ਦੋਨੇ, ਲਿਫਟ ਟਾਪਾ ਉਤਾਰਦੇ ਹਾਂ ਤੇ ਟਿਊਬਾਂ ਖੋਲ੍ਹਦੇ ਹਾਂ ਤੇ ਪੀਟੀਓ ਵਾਲਾ ਹਾਊਸਿੰਗ ਖੋਲ੍ਹਦੇ ਹਾਂ। ਇੰਨਾ ਕੁਝ ਖੋਲ੍ਹਣਾ ਆਪਾਂ, ਕਿਉਂਕਿ ਬਾਕੀ ਜੋੜ ਵਗੈਰਾ ਤਾਂ ਖੋਲ੍ਹਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਤਾਂ ਓਕੇ ਹੋਊਗਾ ਨਾ। ਕਿਉਂਕਿ ਬਾਕੀ ਆਹ ਰਬੜ ਰਿੰਗ ਆਹ ਵਾਲੇ ਆਪਾਂ ਪਾਉਣੇ ਆ ਇਹਦੇ ਨਵੇਂ ਇੱਥੋਂ ਵਾਲੇ। ਇਹ ਰਬੜ ਰਿੰਗ ਵੀ ਆਪਾਂ ਨੂੰ ਥੱਲੇ ਪਲੇਟ ਖੋਲ੍ਹ ਕੇ ਤੇ ਬਾਹਰ ਕੱਢ ਕੇ ਕਿੱਲੀ ਪਤਾ ਲੱਗੂਗਾ, ਠੀਕ ਹੈ। ਤੇ ਇੱਧਰ ਪੀਟੀਓ ਵਗੈਰਾ ਤਾਂ ਸਾਰੀਆਂ ਜਮਾ ਚੱਲੀਆਂ ਹੀ ਨਹੀਂ ਆ। ਆਹ ਮੇਨ ਸ਼ਾਫਟ ਵਾਲੀਆਂ, ਪੀਟੀਓ ਵਾਲੀਆਂ ਸ਼ਾਫਟ ਹੋ ਗਈ ਤੇ ਆਹ ਮੇਨ ਗੇਅਰਾਂ ਵਾਲੀ, ਇਹ ਤਾਂ ਬਿਲਕੁਲ ਇਹਦੇ ਟੱਚ ਵੀ ਨਹੀਂ ਹੋਈਆਂ। ਬਾਕੀ ਬੈਰਿੰਗ ਬੂਰਿੰਗ ਤਾਂ ਠੀਕ ਲੱਗਦਾ, ਬਾਕੀ ਬੈਰਿੰਗ ਤਾਂ ਇਹਦੇ ਨਵੇਂ ਪਾਵਾਂਗੇ ਕਿਉਂਕਿ ਹੀਟ ਹੋਣ ਕਾਰਨ ਕਰਕੇ ਬੈਰਿੰਗ ਹੋ ਜਾਂਦੇ ਖਰਾਬ। ਪੈਡਲਾਂ ਦੇ ਬੁਸ਼ ਵਗੈਰਾ ਇਹਦੇ ਲਾਉਣੇ ਪੈਣਗੇ ਕਿਉਂਕਿ ਹਲਕੀ ਜਿਹੀ ਪਲੇ ਇਹਨਾਂ 'ਚ, ਠੀਕ ਹੈ।
ਲਓ ਜੀ, ਜਿਹੜਾ ਹਿੱਸਾ ਆਪਾਂ ਲਿਆਏ ਸੀ ਕਰਤਾ ਖੋਲਣਾ ਸਟਾਰਟ ਆਪਾਂ। ਲਓ ਜੀ, ਐਨ ਖੁੱਲ ਰਿਹਾ ਵਧੀਆ, ਸੀਸੇ ਵਰਗਾ ਨਿਕਲੀ ਜਾਂਦਾ ਦੇਖੋ। ਚਲੋ ਚੈੱਕ। ਬਾਕੀ ਉਧਰਲੇ ਚੱਕੇ ਦੇ ਵਿੱਚ ਇੱਕ ਪ੍ਰੋਬਲਮ ਨਿਕਲੀ ਆ, ਇਹਦੇ ਵਿੱਚ ਆਪਣਾ ਆਹ ਬੈਰਿੰਗ ਇਹਦਾ ਟੁੱਟਿਆ ਨਿਕਲਿਆ। ਕਰੋ ਚੈੱਕ। ਇੱਧਰ ਇੱਕ ਤਾਂ ਬੈਰਿੰਗ ਪਾਉਣਾ ਪਊ ਆਪਾਂ ਨੂੰ, ਆਹ ਵਾਲਾ ਇਹ ਬੈਰਿੰਗ ਖਰਾਬ ਆ ਇੱਧਰਲਾ। ਬਾਕੀ ਆਹ ਬੈਰਿੰਗ ਆਪਾਂ ਧੋ ਧਾ ਕੇ ਚੈੱਕ ਕਰਾਂਗੇ। ਹੁਣ ਦੰਦਾਂ ਦੁੰਦਾਂ ਦਾ ਕੋਈ ਦਾਗ ਹੀ ਨਹੀਂ ਨਿਕਲਿਆ ਵਾ, ਆ ਦੰਦੇ ਤਾਂ ਬਿਲਕੁਲ ਠੀਕ ਆ ਐਕਸਲਾਂ ਗਲਾਰਿਆਂ ਦੇ।
ਲਾਤਾ।
ਲਓ ਜੀ, ਬਾਕੀ ਇੱਧਰ ਵੀ ਕਰੋ ਚੈੱਕ, ਦੰਦੇ ਦੰਦੇ ਤਾਂ ਬਿਲਕੁਲ ਓਕੇ ਆ। ਕਿਉਂਕਿ ਜਦੋਂ Tractor ਗਰਮ ਹੋਇਆ, ਇਹਨੂੰ ਅੱਗ ਪਈ Tractor ਨੂੰ, ਤਾਂ ਪਰਲੀ ਸਾਈਡ ਨੂੰ ਜ਼ਿਆਦਾ ਪਈ ਆ, ਅੱਗ ਦੀ ਲਪੇਟ ਚ ਆਇਆ। ਉਹ ਦੇਖੋ ਜ਼ਿਆਦਾ ਰੰਗ ਲਿਆਗਾ, ਇੱਧਰ ਰੰਗ ਨਹੀਂ ਲਿਆ। ਦੇਖੋ ਆਹ ਤਾਂ ਕਾਲਾ ਉਵੇਂ ਪਿਆਗਾ ਤੇ ਪਰਲੀ ਸਾਈਡ ਜ਼ਿਆਦਾ ਅੱਗ ਦੀ ਲਪੇਟ ਚ ਆਇਆ ਵਾ ਹਿੱਸਾ ਇਹ। ਤੇ ਚਲੋ ਖੋਲਦੇ ਆਪਾਂ ਤੇ ਫਿਰ ਖੋਲ ਕੇ ਤੁਹਾਨੂੰ ਸਾਰਾ ਦਿਖਾਇਆ ਜਾਊਗਾ ਕਿਹੜਾ ਪਾਰਟ ਆਪਾਂ ਪਾਉਂਦੇ ਇਹਦੇ ਵਿੱਚ ਨਵਾਂ, ਠੀਕ ਹੈ। ਲਓ ਜੀ, ਬਾਕੀ ਲੈਦਰ ਲੂਦਰ ਵੀ ਚੈੱਕ ਕਰਦੇ ਆ ਬ੍ਰੇਕਾਂ ਵਾਲੇ ਖੋਲ ਕੇ ਆਪਾਂ। ਹੁਣ ਇਹਦੇ ਗੇਅਰ ਟਾਪੇ ਦੋਨੇ ਖੋਲਦੇ ਆ, ਇਹ ਵੀ ਚੈੱਕ ਕਰਾਂਗੇ। ਇਹ ਪੈਡਲ ਸ਼ਾਫਟ ਖੋਲਾਂਗੇ ਇਹਦੀ।
ਚਾਬੀ ਪਾਲਾ।
ਲਓ ਜੀ, ਆਪਣੇ ਗੇਅਰ ਟਾਪੇ ਵੀ ਖੁੱਲ ਗਏ ਸੀਗੇ ਤੇ ਗੇਅਰ ਟਾਪੇ ਦੇ ਵਿੱਚ ਦਿਖਾ ਦਿੰਨੇ ਆ। ਦੇਖੋ ਪੇਂਟ ਵਗੈਰਾ ਮੱਚ ਗਿਆ, ਐਨ ਕਾਲਾ ਹੋਇਆ ਪਿਆ ਵਿਚਲੀ ਪਾਸੇ ਨਾ, ਜਮਾਂ ਰਾੜਾਂ ਰੂੜਾਂ ਚਿੱਟੀਆਂ ਹੁੰਦੀਆਂ ਜਮਾਂ।
16 ਫੁੱਟ ਲਿਆ 16 ਫੁੱਟ।
ਤੇ ਸੇਕ ਲੱਗਣ ਕਾਰਨ ਕਰਕੇ ਇਹ ਵੀ ਬਿਲਕੁਲ ਹੀਟ ਹੋ ਕੇ ਤੇ ਕਾਲੀਆਂ ਹੋਈਆਂ ਹੋਈਆਂ ਨਾ।
ਉੱਥੇ ਪਈ ਉੱਥੇ ਅੱਗੇ।
ਬਾਕੀ ਆ ਲੀਵਰ ਦਾ ਵੀ ਆਪਾਂ ਰਾਊਟਿੰਗ ਪਾਵਾਂਗੇ ਤੇ ਆ ਡਿਫਰੈਂਸ਼ੀਅਲ ਵਾਲਾ ਵੀ ਆਪਾਂ ਇਹਦਾ ਜਾਮ ਆ ਪ੍ਰੋਜੈਕਟ, ਇਹ ਵੀ ਰਲਾ ਕਰਾਂਗੇ, ਠੀਕ ਹੈ। ਬਾਕੀ ਪੈਡਲ ਪੂਡਲ ਇਧਰ ਖੋਲੀ ਜਾਂਦੇ ਆਪਾਂ, ਪੈਡਲਾਂ ਦੇ ਬੁਸ਼ ਵਗੈਰਾ ਆਪਾਂ ਚੈੱਕਅਪ ਕਰਾਂਗੇ।
ਕਰੋ ਚੈੱਕ, ਬਾਕੀ ਨਵਾਂ ਪਿਆ, ਬ੍ਰੇਕਾਂ ਬਰੂਕਾਂ ਬਿਲਕੁਲ ਓਕੇ ਪਈਆਂ, ਚੱਲੇ ਵੀ ਜਮਾ ਹਿੱਸਾ।
ਲਓ ਜੀ, ਜੋ ਆਪਣਾ ਹਿੱਸਾ ਖੁੱਲ ਚੁੱਕਿਆ ਸੀਗਾ ਤੇ ਇਹਦਾ ਪਾਰਟਸ ਆਪਾਂ ਲਿਖ ਲਿਆ ਸੀ ਜਿਹੜਾ ਆਪਾਂ ਨੂੰ ਜ਼ਰੂਰਤ ਆ, ਠੀਕ ਹੈ। ਤੇ ਬਾਕੀ ਬਾਰਿਸ਼ ਤੁਹਾਨੂੰ ਪਤਾ ਹੋਣ ਕਾਰਨ ਕਰਕੇ ਫਿਰ ਆਪਾਂ ਮੋਗੇ ਗਏ ਨਹੀਂ, ਕਿਉਂਕਿ ਏਜੰਸੀ ਜਾਣਾ ਸੀਗਾ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਰੁਕ ਕੇ ਜਾਵਾਂਗੇ ਹਨਾ, ਮੀਂਹ ਨੂੰ ਦੇਖ ਕੇ, ਕਿਉਂਕਿ ਮੀਂਹ ਦਾ ਵੇਖੋ ਬੱਦਲ ਪੂਰੇ ਛਾਏ ਪਏ ਆ। ਤੇ ਚਲੋ ਇਹਦਾ ਓਨਾ ਟਾਈਮ ਜਿੰਨਾ ਚਿਰ ਮੀਂਹ ਦੀ ਵੇਟ ਕਰਦੇ ਆਪਾਂ, ਫਿਰ ਓਨਾ ਟਾਈਮ ਇਸ Tractor ਦਾ ਜਿਹੜਾ ਆਰਮੀ ਡੋਲ ਆਪਾਂ ਕਰਵਾਇਆ ਸੀਗਾ ਤੇ ਉਹ ਕਰਦੇ ਆ ਫਿਟਿੰਗ, ਕਿਉਂਕਿ ਇਹਦੇ ਵਿੱਚ ਜਦੋਂ ਸੀਲ ਲੀਕ ਹੋ ਜੇ ਤੁਹਾਨੂੰ ਪਤਾ ਗਾ ਆਹ ਜਗ੍ਹਾ ਵਿੱਚ ਦੀ ਤੇਲ ਆਉਣ ਲੱਗ ਪੈਂਦਾ ਗਾ। ਤਾਂ ਫਿਰ ਇਹਦੇ ਲਈ ਆਪਾਂ ਨੂੰ ਫਿਰ ਆਰਮੀ ਰੋਲ ਦੀ ਕਿੱਟ ਪਵਾਈ ਆਪਾਂ।
ਆਰਮੀ ਡੋਲ ਦੀ ਕਿੱਟ ਪਵਾਈ ਆ। ਇਹਦੇ ਵਿੱਚ ਆਪਾਂ ਆਹ ਸੀਲ ਤੇ ਇਹਦੇ ਵਿੱਚ ਇੱਕ ਰਬੜ ਰਿੰਗ ਹੁੰਦਾ, ਰਬੜ ਕਿੱਟ ਵਗੈਰਾ ਨਵੀਂ ਪਾਈ ਹੈ, ਕਿਉਂਕਿ ਲੀਕੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਆਪਣੇ ਸਪੈਂਡਲ ਵਗੈਰਾ ਜਾਮ ਹੋ ਜਾਂਦੇ ਹਨਾ। ਤੇ ਚਲੋ ਲੱਗੇ ਆ ਫਿਟਿੰਗ ਕਰਨ ਤੇ ਕਰਕੇ ਫਿੱਟ, ਤੇ ਉਸ ਤੋਂ ਬਾਅਦ ਲੈਣੇ ਟਰਾਈ ਆਪਾਂ ਤੇ ਦਿਖਾਉਂਦੇ ਆ ਕਰਕੇ ਕੰਪਲੀਟ ਆਪਾਂ ਓਕੇ ਦੀ ਰਿਪੋਰਟ। ਠੀਕ ਹੈ ਜੀ, ਅਸੀਂ ਪਹੁੰਚ ਗਏ ਸੀ ਤੇ ਸੋ ਆਪਾਂ ਪਾਰਟ ਆ ਜਿਹੜਾ Tractor ਅੰਮ੍ਰਿਤਸਰ ਤੋਂ ਤਿਆਰ ਕਰ ਰਹੇ ਸੀ ਤੇ ਸੋ ਉਹਦਾ ਲੈ ਰਹੇ ਹਾਂ ਹਨਾ। ਤੇ ਮੋਗੇ ਸੀ ਇਸ ਟਾਈਮ ਆਪਾਂ ਬੈਕੀ ਕੱਢ ਹਾਂ।
ਕੱਢ ਲਈ।
ਤੇ ਚਲੋ ਬਾਕੀ ਪਾਰਟ ਲੈ ਕੇ ਤੇ ਚੱਲਦੇ ਆ ਵਰਕਸ਼ਾਪ ਤੇ, ਬਾਕੀ ਤੁਹਾਨੂੰ ਸਾਰਾ ਉੱਥੋਂ ਦਾ ਮਾਹੌਲ ਦਿਖਾਉਂਦੇ ਆ ਸਾਰਾ। ਠੀਕ ਹੈ ਜੀ, ਸਮਾਨ ਸੀ ਆਪਣਾ ਸਾਰਾ ਜਿਹੜਾ ਹਾਲੈਂਡ ਤਿਆਰ ਕਰ ਰਹੇ ਆ ਅੰਮ੍ਰਿਤਸਰ ਵਾਲਾ, ਸਾਰਾ ਲੈ ਲਿਆ ਸੀ ਆਪਾਂ। ਤੇ ਫਿਰ ਉਸ ਤੋਂ ਬਾਅਦ ਚੱਲਦੇ ਆ ਵਰਕਸ਼ਾਪ ਤੇ ਬਾਕੀ ਸਾਰਾ ਪੈਕਿੰਗ ਹੋ ਗਿਆ ਸੀ ਨਾ। ਬਾਕੀ ਜੈਨ ਵਗੈਰਾ ਆਪਣੇ ਇਦਾਂ ਪੈਕਿੰਗ 'ਚ ਹੀ ਆਉਂਦੇ ਆ ਇਹਨਾਂ ਦੇ। ਜੈਨ ਦਾ ਪ੍ਰਾਈਸ ਪਰ 196 ਹੈ ਨਾ, ਮੈਂ ਡਾਰੀ ਕਿਸੇ ਨੇ 980 ਰੁਪਏ ਦਾ ਇੱਕ ਜਣਾ, ਪੰਜ ਕੁਆਂਟੀਟੀ ਪੰਜ ਇਹਨਾਂ ਦੀ ਹੈ ਨਾ। ਬਾਕੀ ਜੈਨ ਦੇ ਉੱਪਰ ਵੀ ਆ ਦੇਖੋ ਲਿਖਿਆ ਹੋਇਆ ਮੇਡ ਇਨ ਇੰਗਲੈਂਡ, ਕਰੋ ਚੈੱਕ। ਬਾਕੀ ਚੀਜ਼ਾਂ ਤਾਂ ਬਹੁਤ ਵਧੀਆ ਕੁਆਲਿਟੀ ਵਾਲੀਆਂ ਹਨਾ, ਤਾਂ ਹੀ ਕਰਕੇ ਇਹਨਾਂ ਦਾ ਪ੍ਰਾਈਸ ਬਹੁਤ ਮਹਿੰਗਾ ਹੈਗਾ। ਤੇ ਚਲੋ ਚੱਲਦੇ ਹਾਂ ਵਰਕਸ਼ਾਪ। ਬਾਕੀ Tractor CRD ਦੀ ਆਹ ਲੁੱਕ ਵਾ ਤੇ ਬਾਕੀ ਨਵੇਂ ਮਾਡਲ 'ਚ ਇਹਨਾਂ ਨੇ ਆਹ ਫਰਕ ਪਾਇਆ, ਤੁਸੀਂ ਦੇਖ ਸਕਦੇ ਹੋ, ਕਰੋ ਚੈੱਕ। ਬਾਕੀ ਨਿਊ ਮਾਡਲ Tractor ਐਡੀਸ਼ਨ 3630, ਇਹਦੇ ਵਿੱਚ ਕਾਫੀ ਚੀਜ਼ਾਂ ਦੇ ਵਿੱਚ ਫਰਕ ਪੈ ਚੁੱਕਿਆ ਹਨਾ। ਆਹ ਫਿਲਟਰ ਦਾ ਫਿਊਲ ਲਾਈਨ ਅਸੈਂਬਲੀ, ਬਾਕੀ ਪਾਵਰ ਸਟੀਅਰਿੰਗ ਦੀਆਂ ਪਾਈਪਾਂ ਵਗੈਰਾ 'ਚ ਵੀ ਵਾਹਵਾ ਫਰਕ ਆ ਗਿਆ ਨਾ। ਆਹ CRD ਆ ਗਿਆ ਆਪਣਾ 56 ਵੀ ਹਨਾ। ਆਹ ਕਿਵੇਂ ਲਿਬੜਿਆ ਜਾ ਕੇ ਚੱਕੜ ਚੁੱਕੜ ਦਵਲ ਕੇ ਲਿਆਉਂਦੇ ਨਾ। ਬਾਕੀ ਇਹਨਾਂ ਕੋਲ ਆਲਰੇਡੀ ਪੁਰਾਣੇ Tractor ਵੀ ਕੱਟੇ ਵੀ ਆਪਣੇ ਹੈਗੇ ਹੈਗੇ, ਜੇ ਕਿਸੇ ਨੂੰ ਚਾਹੀਦੇ ਹੋਣ ਨਾ। ਬਾਕੀ ਇਹਨਾਂ ਕੋਲ ਏਜੰਸੀ ਆਪਣੀ ਮਾਰਸ਼ੀਓ ਦੀ। ਆ ਗੱਠਾਂ ਵਾਲੀ ਆ ਨਾ, ਮੋਦੀ ਮਾਰੀ ਵੀ ਆ ਨਾ, ਟੇਢੀ ਕੀਤੀ ਵੀ ਆ। 40। ਬਾਕੀ ਇਹਨਾਂ ਦੀ ਏਜੰਸੀ ਆਪਣੇ ਪੁਲ ਦੇ ਥੱਲੇ ਹੀ ਆ ਬਿਲਕੁਲ। ਤੇ ਇਧਰਲੇ ਪਾਸੇ ਸੋਨਾਲੀਕਾ ਦੀ ਆ ਗਈ ਹੈ ਨਾ ਨਵੀਂ। ਲਓ ਜੀ, ਜੋ ਏਜੰਸੀ ਦੇ ਵਿੱਚੋਂ ਆ ਗਏ ਸੀ ਆਪਾਂ ਤੇ ਆਪਣਾ ਜਿਹੜਾ ਪਾਰਟਸ ਸੀਗਾ ਲਿਆਏ ਸੀਗੇ ਆਪਾਂ, ਤੇ ਬਾਕੀ ਤੁਹਾਨੂੰ ਪਾਰਟ ਦਿਖਾਉਂਦੇ ਆ ਆਪਾਂ।
ਕਿੱਥੇ ਰੱਖਿਆ? ਲਓ ਜੀ, ਬਾਕੀ ਪਾਰਟ ਆਪਾਂ ਸਾਰਾ ਲਿਆਏ ਸੀਗੇ ਆ, ਤੁਸੀਂ ਕਰੋ ਚੈੱਕ ਸਾਰਾ ਕੰਪਨੀ ਦਾ। ਤੇ ਤੁਸੀਂ ਦੇਖੋਗੇ ਆਹ ਪਾਰਟ ਆਪਣਾ 13-14 ਹਜ਼ਾਰ ਰੁਪਏ ਦਾ ਇੰਨਾ ਕਿ ਝੋਲੇ ਦੇ ਵਿੱਚ ਹੀ ਪੈ ਗਿਆ, ਕਿਉਂਕਿ ਹਾਲੈਂਡ ਦਾ ਜਿਹੜਾ ਸਮਾਨ ਆ ਬਹੁਤ ਮਹਿੰਗਾ। ਕੱਢੀ ਬਾਹਰ ਦਿਖਾਈਏ ਕਿੰਨੇ ਕਿੰਨੇ, ਕਿਉਂਕਿ ਤੁਹਾਨੂੰ ਪਤਾ ਗਾ ਇਹ ਜ਼ਿਆਦਾਤਰ ਪ੍ਰਿੰਟ ਰੇਟ ਹੀ ਸਮਾਨ ਏਜੰਸੀਆਂ ਵਾਲੇ ਦਿੰਦੇ ਆ ਹਨਾ। ਬਾਹਰੋਂ ਤਾਂ ਚਲੋ ਡਿਸਕਾਊਂਟ ਆਪਾਂ ਨੂੰ ਮਿਲ ਜਾਂਦਾ, ਪਰ ਲੇਕਿਨ ਏਜੰਸੀਆਂ ਦੇ ਵਿੱਚ ਤਾਂ ਆ ਦੇਖੋ ਕੱਲੀ ਕੱਲੀ ਸਮਾਨ ਸਾਰਾ ਪੈਕਿੰਗ ਦੇ ਵਿੱਚ ਆ ਹਾਲੈਂਡ ਦੇ ਵਿੱਚ। ਤੇ ਕਿਉਂਕਿ ਕੋਈ ਵੀ ਦੇਸੀ ਪਾਰਟ ਨਹੀਂ ਆਪਾਂ ਇਹਦੇ ਵਿੱਚ ਵਰਤਿਆ ਵਾ। ਆ ਕਰੋ ਚੈੱਕ, ਸਾਰਾ ਕੱਲਾ ਕੱਲਾ ਪਾਰਟ ਆ ਜਿਹੜਾ ਕੰਪਨੀ ਦਾ ਬਿਲਕੁਲ ਜੈਨੂਅਨ। ਕਰੋ ਚੈੱਕ, ਆ ਦੇਖੋ ਸਾਰਾ ਕੰਪਨੀ ਦਾ। ਤੇ ਬਾਕੀ ਬਿੱਲ ਤੇ ਵੀ ਨਿਗਾਹ ਮਰਾ ਦੇਣਾ ਤੁਹਾਨੂੰ। ਆ ਕਰੋ ਚੈੱਕ, ਆ ਬਿੱਲ ਵੀ ਆਪਣਾ ਕੱਲਾ ਕੱਲਾ ਆਪਾਂ ਉਹੀ ਪਾਰਟ ਦਾ ਦਿੱਤਾ ਤੁਹਾਨੂੰ, ਦੇਖੋ। ਤੇ ਬਾਕੀ ਪਾਰਟ ਤੁਹਾਨੂੰ ਪਤਾ ਹੈਗਾ ਜਿਹੜਾ ਵੀ ਜੈਨੂਅਨ ਤੁਹਾਡੇ Tractor ਦੇ ਵਿੱਚ ਜ਼ਿਆਦਾ ਕੰਫਰਟੇਬਲ ਹੁੰਦਾ ਹਨਾ, ਕਿਉਂਕਿ ਦੇਸੀ ਪਾਰਟ ਜਿਵੇਂ ਹੁਣ ਆਹ ਲਾ ਲਓ ਫੀਮੇਲ ਜਿਹੜੇ ਇਹਦੇ ਲੱਗਣੇ ਡਿਸਟ੍ਰੀਬਿਊਟਰ ਵਾਲੇ, ਇਹ ਲੋਕਲ ਵੀ ਮਿਲ ਜਾਣੇ ਸੀ, ਪਰ ਲੇਕਿਨ ਆਪਣਾ ਮਨ ਇਹਨਾਂ ਨੂੰ ਜੈਨੂਅਨ ਹੀ ਵਰਤਣ ਦੀ ਕੋਸ਼ਿਸ਼ ਕਰ ਰਿਹਾ ਵਾ ਹਨਾ। ਹੁਣ 1200 ਰੁਪਏ ਦਾ ਇੱਕ ਆ, ਕਿੱਥੇ 1200 ਰੁਪਏ ਦੇ ਤੁਹਾਡੇ ਦੋਨੇ ਲੱਗ ਜਾਣੇ ਸੀ। ਇਸ ਕਾਰਨ ਕਰਕੇ ਜਿਹੜਾ ਜੈਨੂਅਨ ਪਾਰਟ ਹੈਗਾ ਤੁਹਾਡੇ Tractor ਦੇ ਵਿੱਚ ਲੰਬਾ ਟਾਈਮ ਟਿਕਾਊ ਰਹਿੰਦਾ ਵਾ, ਜਿਸ ਕਾਰਨ ਕਰਕੇ ਫਿਰ ਜਿਹੜੇ Tractor ਦੀ ਪਰਫਾਰਮੈਂਸ ਵੀ ਵਧੀਆ ਬਣੀ ਰਹਿੰਦੀ ਹੈ। ਠੀਕ ਹੈ ਜੀ। ਤੇ ਆਓ ਬਾਕੀ ਤੁਹਾਨੂੰ Tractor ਦੇ ਹਿੱਸਾ ਜਿਹੜਾ ਖੋਲ੍ਹ ਲਿਆਂਦਾ ਆਪਾਂ ਉਹ 'ਤੇ ਵੀ ਨਿਗਾਹ ਮਰਾਉਂਦੇ ਆ। ਇਹਦੇ ਵਿੱਚ ਲਗਭਗ ਜਿਹੜਾ ਪਾਰਟ ਆਪਣਾ ਸਾਰਾ ਹੀ ਠੀਕ ਨਿਕਲਿਆ ਤੇ ਕੋਈ ਵੀ ਪਾਰਟ ਆਪਾਂ ਨੂੰ ਬਦਲਣ ਦੀ ਲੋੜ ਨਹੀਂ। ਤੇ ਜਿਹੜੇ ਉਹ ਪਾਰਟ ਲੈ ਕੇ ਜਾਂਦੇ ਉਹ ਆਪਾਂ ਸੀਲਾਂ ਰਬੜ ਰਿੰਗ ਉਹ ਲੈ ਕੇ ਆਏ ਆ। ਕਾਰਨ ਕੀ ਸੀਗਾ, ਕਿਉਂਕਿ ਇਹਦੇ ਵਿੱਚ ਜਿਹੜਾ ਅੱਗ ਲੱਗੀ ਵੀ ਸੀ ਹਿੱਸੇ ਨੂੰ, ਆ ਤੁਸੀਂ ਦੇਖ ਰਹੇ ਹੋ ਇੱਥੋਂ ਜਲਿਆ ਵਾ। ਇਹ ਜਲਨ ਕਾਰਨ ਕਰਕੇ ਤੁਹਾਨੂੰ ਪਤਾ ਸੀਲ ਦਾ ਪਾਰਟ ਤੇ ਰਬੜ ਦਾ ਪਾਰਟ ਮੱਚ ਜਾਂਦਾ ਹਨਾ, ਤੇ ਇਸ ਕਾਰਨ ਕਰਕੇ ਹੀ ਫਿਰ ਇਹ ਆਪਾਂ ਇਹਦਾ ਸੀਲਾ ਰਬੜ ਰਿੰਗ ਬਦਲਣ ਦੀ ਕੋਸ਼ਿਸ਼ ਕੀਤੀ ਆ। ਠੀਕ ਹੈ, ਬਾਕੀ ਹਿੱਸੇ ਨੂੰ ਕੁਝ ਨਹੀਂ ਹੋਇਆ, ਹਿੱਸਾ ਇਹਦਾ ਬਿਲਕੁਲ ਠੀਕ ਆ, ਓਕੇ ਦੀ ਰਿਪੋਰਟ ਆ। ਬਾਕੀ ਤੁਸੀਂ ਪੈਰਦਾਨਾਂ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ, ਕਰੋ ਚੈੱਕ। ਆ ਲਓ, ਐਨ ਜਰ ਪਈ ਪਈ ਹੈ ਨਾ, ਇਹ ਮੱਚਣ ਦੇ ਨਾਲ ਹੀ ਆਪਣੀ ਇਹ ਜਰ ਵਗੈਰਾ ਬਣਦੀ ਆ, ਜਿਹੜੀ ਆਪਣੇ ਲੋਹੇ ਦੇ ਪਾਰਟ ਹੁੰਦੇ ਆ ਹਨਾ। ਆਹ ਦੇਖੋ ਤੁਸੀਂ ਡਿਸਟ੍ਰੀਬਿਊਟਰ ਵੀ, ਇਹਨੂੰ ਵੀ ਕੱਲ੍ਹ ਨੂੰ ਆਪਾਂ ਚਾਲੂ ਕਰਾਂਗੇ, ਸਾਫ਼ ਕਰਾਂਗੇ ਖੋਲ੍ਹ ਕੇ।
ਬਾਕੀ ਗਰਾਰੀਆਂ ਦਾ ਵੀ ਠੀਕ ਆ ਅੰਦਰੋਂ, ਹਾਲ ਕਰੋ ਚੈੱਕ। ਬਾਕੀ ਇਹ ਬਲੈਕ ਜਿਹੀਆਂ ਤਾਂ ਹੋਈਆਂ, ਕੁਝ ਤਾਂ ਗਰਾਰੀਆਂ ਦੀਆਂ ਬਲੈਕ ਹੁੰਦੀਆਂ ਤੇ ਕੁਝ ਸੇਕ ਲੱਗਣ ਕਾਰਨ ਕਰਕੇ। ਆ ਦੇਖੋ, ਆਹ ਨਟ ਦਾ ਰੰਗ ਤੇ ਆਹ ਨਟ ਦਾ ਰੰਗ ਬਲੈਕ ਹੋ ਗਿਆ ਨਾ। ਤੇ ਇੱਧਰ ਆਪਣੀਆਂ ਟਿੱਕੀਆਂ ਆਹ ਜਗ੍ਹਾ ਤੇ ਹੈ ਨਹੀਂ ਸੀਗੀਆਂ, ਇਹ ਆਪਾਂ ਟਿੱਕੀਆਂ ਨਵੀਆਂ ਬਣਾ ਕੇ ਲਾਵਾਂਗੇ। ਕਰੀ ਪਾਸੇ ਇਹ ਟਿੱਕੀਆਂ ਬਣਾ ਕੇ ਲਾਵਾਂਗੇ। ਬਾਕੀ ਹਿੱਸਾ ਸਹੀ ਦੀ ਨਿਸ਼ਾਨੀ ਤੁਹਾਨੂੰ ਆਹ ਫੋਰਗਾਂ ਦੇ ਲੀਵਰ ਲੂਵਰਾਂ ਤੋਂ ਹੀ ਪਤਾ ਲੱਗ ਜਾਂਦਾ, ਜਾਂ ਘਸੇ ਨਹੀਂ ਗੇ, ਬਿਲਕੁਲ ਨਵੇਂ ਵਰਗੇ ਪਏ ਆ। ਆਹ ਲਓ, ਇੱਥੇ ਟਿੱਕੀਆਂ ਹੈ ਨਹੀਂ, ਇਹਦੇ ਟਿੱਕੀਆਂ ਹੁੰਦੀਆਂ ਆਪਣੀਆਂ ਇਹਦੇ ਵਾਂਗੂ, ਇੱਧਰਲੇ ਲੀਵਰਾਂ ਵਾਂਗੂ, ਆਹ ਲੀਵਰਾਂ ਵਾਂਗੂ ਇੱਥੇ ਵੀ ਟਿੱਕੀਆਂ ਹੁੰਦੀਆਂ। ਇਹ ਟਿੱਕੀਆਂ ਆਲਰੇਡੀ ਹੈ ਨਹੀਂ ਸੀਗੀਆਂ ਇਹਦੇ 'ਚ। ਬਾਕੀ ਆ ਪਾਰਟ ਤੁਸੀਂ ਦੇਖ ਲਓ। ਇਹਦੇ ਵਿੱਚ ਇੱਕ ਬੈਰਿੰਗ ਪਤਾ ਨਹੀਂ ਕਿਸੇ ਕਾਰਨ ਕਰਕੇ ਖਰਾਬ ਨਿਕਲਿਆ ਆਪਣਾ, ਉਹ ਹੈ ਇੱਧਰਲਾ ਆਹ ਵਾਲਾ ਬੈਰਿੰਗ। ਕਾਰਨ ਕੀ ਸੀ, ਜਦੋਂ ਮੱਚਿਆ Tractor, ਉਹਦੇ ਨਾਲ ਜਿਹੜੀ ਰਬੜ ਦੀ ਸੀਲ ਹੁੰਦੀ ਆ ਬੈਰਿੰਗ ਦੇ ਉੱਪਰ, ਆਹ ਵਾਲੀ, ਆਹ ਰਬੜ ਦੀ ਸੀਲ ਹੁੰਦੀ ਆ ਹਾਲੀ, ਇਹ ਆਪਣੀ ਚੱਲ ਗਈ ਤੇ ਮੱਚਣ ਕਾਰਨ ਕਰਕੇ ਫਿਰ ਇਹ ਬੈਰਿੰਗ ਆ ਜਿਹੜਾ ਆਪਣਾ ਖਿੱਲਰ ਗਿਆ ਸੀਗਾ। ਤੇ ਚਲੋ ਬਾਕੀ ਇਸ ਹਿੱਸੇ ਦੇ ਵਿੱਚ ਤੇ ਉਸ ਹਿੱਸੇ ਦੇ ਵਿੱਚ ਫਰਕ ਵੀ ਦੱਸ ਦਈਏ ਆਪਾਂ। ਇੱਕ ਤਾਂ ਇਹਦੇ ਵਿੱਚ ਆਪਣਾ ਡਬਲ ਕਲੱਚ ਆ ਗਿਆ ਹਿੱਸਾ, ਨੰਬਰ 2 ਤੇ ਰਿਵਰਸ PTO ਆ ਗਿਆ, ਨੰਬਰ 3 ਤੇ ਆਪਣਾ 3 ਸਪੀਡ ਆ ਗਿਆ, ਕਿਉਂਕਿ ਇੰਨੀਆਂ ਆਪਸ਼ਨਾਂ ਤੁਹਾਨੂੰ ਇਸ ਹਿੱਸੇ ਵਿੱਚ ਮਿਲ ਗਈਆਂ ਹਨਾ। ਤੇ ਕਈ ਭਰਾਵਾਂ ਦਾ ਕਮੈਂਟ ਵੀ ਆਏ ਸੀਗੇ ਆਪਣੇ ਵੀ ਇੱਦਾਂ ਤਾਂ ਤੁਸੀਂ Tractor ਬਦਲ ਲੈਣਾ ਸੀ, ਪਰ ਲੇਕਿਨ ਸੱਜਣੋ ਇਹ Tractor ਹਰਿਆਣਾ ਨੰਬਰ ਆ ਤੇ ਪਰ ਲੇਕਿਨ ਬਾਈ ਜੀ ਨੇ ਆਖਿਆ ਜੀ ਸੇਲ ਕਰਦੇ ਤਾਂ ਫਿਰ ਆਪਾਂ ਨੂੰ ਪੈਸੇ ਨਹੀਂ ਵਟਾਏ ਜਾਣੇ ਸੀ, ਜਿਸ ਕਾਰਨ ਕਰਕੇ ਫਿਰ ਉਹਨਾਂ ਨੇ ਸੋਚਿਆ ਵੀ ਇਹਦਾ ਹਿੱਸਾ ਹੀ ਆਪਾਂ ਬਦਲਿਆ ਜਾਵੇ। ਬਾਕੀ ਇਹ ਹਿੱਸਾ ਦੇਖਣ 'ਚ ਬਾਹਰੋਂ ਆਪਾਂ ਨੂੰ ਭੈੜਾ ਜਿਹਾ ਲੱਗਦਾ ਹਨਾ, ਤੇ ਪਰ ਲੇਕਿਨ ਵਿੱਚੋਂ ਵਧੀਆ ਸੀਸੇ ਵਰਗਾ ਨਿਕਲਿਆ। ਬਾਕੀ ਗੱਲ ਕਰੀਏ ਆਪਾਂ ਇਹਦੇ ਵਿੱਚ ਜਿਹੜੀ ਸ਼ਾਫਟਾਂ ਦੀ ਗੱਲ ਕਰਦੇ ਹਾਂ ਹਨਾ, ਕਈ ਟਰੈਕਟਰਾਂ ਦੇ ਤੁਸੀਂ ਦੇਖਿਆ ਹੋਣਾ ਜਿਹੜੀ ਆਹ ਸ਼ਾਫਟ PTO ਦੇ ਕੰਮ ਕਰਦੀ ਤੇ ਜਿਹੜੀ ਆਹ ਕਰਦੀ ਗੇਅਰਾਂ ਦਾ। ਪਰ ਲੇਕਿਨ ਜਿਹੜਾ ਹਾਲੈਂਡ Tractor ਹੁੰਦਾਗਾ ਤੇ ਜੌਂਡੀਅਰ Tractor ਹੁੰਦਾ ਜਾਂ ਜਿਹੜੇ ਕਰਾਰੂ ਹਿੱਸੇ ਦੇ ਵਿੱਚ ਆ ਗਏ ਹਨਾ, ਉਹਦੇ ਵਿੱਚ ਸਿਸਟਮ ਇਹਦਾ ਉਲਟ ਹੁੰਦਾ। ਜਿਹੜੀ ਆ ਪਤਲੇ ਵਾਲੀ ਸ਼ਾਫਟ ਹੁੰਦੀ ਆ, ਇਹ ਜ਼ਿਆਦਾ PTO ਨੂੰ ਕੰਮ ਕਰਦੀ ਆ, ਜਿਹੜੀ ਮੋਟੇ ਵਾਲੀ ਸ਼ਾਫਟ ਹੁੰਦੀ ਹੈ ਇਹ ਜ਼ਿਆਦਾਤਰ ਤੁਹਾਡਾ ਗੇਅਰ ਨੂੰ ਡਰਾਈਵ ਕਰਨ ਦੇ ਵਿੱਚ ਮਦਦ ਕਰਦੀ ਆ। ਠੀਕ ਹੈ ਜੀ। ਹੁਣ ਲਗਭਗ ਜਿੰਨੀਆਂ ਵੀ ਕੰਪਨੀਆਂ ਆਪਣੇ Tractor ਆਲਰੇਡੀ ਬਣਾ ਰਹੀਆਂ ਤਾਂ ਸਭ ਸਾਰੀ ਇਹੀ ਨਕਲ ਹੋ ਰਹੀ ਹੈ ਹਰ Tractor ਦੇ ਵਿੱਚ। ਕਾਰਨ ਕੀ ਹੈ, ਜਿਹੜੀ ਇਹ PTO ਸਿੱਧੀ ਤੁਹਾਡੀ ਆਪਣੀ ਚਲੀ ਜਾਂਦੀ ਹੈ, PTO ਦੇ ਕਨੈਕਟ ਹੋ ਜਾਂਦੀ ਹੈ ਇੱਥੇ। ਪਹਿਲਾਂ ਵਾਲੇ Tractor ਜਿਵੇਂ ਦੂਜੇ ਗੇਅਰਾਂ ਦੇ ਵਿੱਚ ਕੀ ਹੁੰਦਾ ਸੀਗਾ, ਜਿਹੜੀ PTO power ਪਹਿਲਾਂ ਇੱਥੇ ਡਿਵਾਈਡ ਹੁੰਦੀ ਸੀ, ਫੇਰ ਜਾ ਕੇ ਤੁਹਾਡੀ ਮਗਰਲੇ ਪਾਸੇ PTO ਨਿਕਲਦੀ ਸੀਗੀ ਪਾਵਰ, ਠੀਕ ਹੈ। ਪਰ ਲੇਕਿਨ ਇਹਦੇ ਵਿੱਚ ਉਹ ਸਿਸਟਮ ਨਹੀਂ ਹੁੰਦਾ। ਇਹਦੇ ਵਿੱਚ ਹੈਗਾ ਕੀ ਆ, ਸਿੱਧੀ ਇੰਜਨ ਤੋਂ ਪਾਵਰ ਚੱਕੀ ਤਾਂ ਇੱਥੇ ਆ ਗਈ। ਇੱਥੋਂ ਫਿਰ ਤੁਹਾਡਾ ਗੇਅਰ ਸ਼ਿਫਟ ਕਰਦਾ ਵਾ ਗੇਅਰ ਨੂੰ, ਤੇ ਫਿਰ ਆ ਪੀਟੀਓ ਇੱਧਰ ਜਾਂਦੀ ਹੈ ਤੇ ਇੱਥੇ ਇੱਕ ਛੋਟੀ ਗਰਾਰੀ ਫਿਰ ਥੱਲੇ ਵੱਡੀ ਗੇਅਰ ਨਾਲ ਅਟੈਚ ਹੋ ਕੇ ਤੇ ਇਹਦੇ ਚੱਕਰ ਘਟਾ ਦਿੰਦੀ ਹੈ, 540 ਕਰ ਦਿੰਦੀ। ਠੀਕ ਹੈ ਜੀ। ਇਹ ਸਿਸਟਮ ਹੁੰਦਾ ਇਹਨਾਂ ਜਿਹੜੇ ਆਪਣੇ ਇਹ Gear box ਹੁੰਦੇ ਆ, ਜਿੰਨਾ ਕੋਈ ਹਾਲੈਂਡ, ਜੌਂਡੀਅਰ, ਕਰਾਰੋ ਹਿੱਸੇ ਦੇ ਵਿੱਚ ਜਿਹੜੇ Gear box ਅੱਜ ਕੱਲ ਲਗਭਗ ਸਾਰੇ ਟਰੈਕਟਰਾਂ ਦੇ ਵਿੱਚ ਆ ਰਹੇ। ਠੀਕ ਹੈ ਜੀ। ਤੇ ਚਲੋ ਬਾਕੀ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ ਇਹਦੀ ਰਿਪੇਅਰ ਕਰਾਂਗੇ, ਰਿਪੇਅਰ ਕਰਕੇ ਦਿਖਾਵਾਂਗੇ। ਕੱਲ ਨੂੰ ਆਪਾਂ ਇਹਦੀਆਂ ਟਿਊਬਾਂ ਦੀ ਰਿਪੇਅਰ ਕਰਾਂਗੇ ਤੇ ਬਾਕੀ ਜਿੰਨਾ ਵੀ ਕੰਮ ਨਿਬੜਿਆ, ਕਲੱਚ ਵਗੈਰਾ ਦੀ ਸੈਟਿੰਗ ਸਾਰੀ ਤੁਹਾਨੂੰ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਈ ਜਾਊਗੀ। ਠੀਕ ਹੈ। ਤੇ ਜਰੂਰ ਤੁਸੀਂ ਹੁਣ ਕੱਲ ਵਾਲਾ ਪਾਰਟ ਦੇਖਿਓ ਇਹਦਾ ਹਾਲੈਂਡ ਦਾ। ਠੀਕ ਹੈ। ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਪਾਰਟ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਕਰਾਂਗੇ ਕੱਲ ਨੂੰ ਕੰਮ ਇਹਦਾ ਸਟਾਰਟ। ਠੀਕ ਹੈ ਜੀ।